ਬ੍ਰੇਨ ਡੈਡ ਕਿਸੇ ਨੂੰ ਵੀ ਡਿਕਲੇਅਰ ਕਰਨਾ ਇੱਕ ਸਿੰਗਲ doctor ਨਹੀਂ ਕਰਦਾ ਕਦੇ ਵੀ। ਬ੍ਰੇਨ ਡੈਡ ਲਈ ਇੱਕ ਪ੍ਰੋਪਰ ਕਮੇਟੀ ਬੈਠਦੀ ਹੈ, ਜਿਹਦੇ 'ਚ ਨੰਬਰ ਆਫ ਡਾਕਟਰਸ ਹੁੰਦੇ ਆ ਔਰ ਪ੍ਰੋਪਰ ਟੈਸਟ ਕੀਤੇ ਜਾਂਦੇ ਆ, ਜਿਹਦੇ 'ਚ ਇੱਕ ਹੁੰਦਾ ਐਪਨੀਆ ਟੈਸਟ। ਐਪਨੀਆ ਟੈਸਟ 'ਚ ਅਸੀਂ ਨਾ ਕਾਰਬਨ ਡਾਈਆਕਸਾਈਡ ਦੀ ਲੈਵਲ ਵਧਾ ਦਿੰਦੇ ਆ। ਸੈਂਟਰ 'ਚ Injury ਹੋ ਗਈ, ਇਹ ਸੈਂਟਰ ਤੋਂ ਜੋ ਰੀਲੇ ਹੁੰਦਾ, ਇੱਕ ਵਾਇਰ ਜਾਂਦੀ, ਜਦੋਂ ਵਾਇਰ ਜਾਂਦੀ ਹਾਰਟ ਨੂੰ, ਸਾਡੀ ਨਰਵ ਜਾਂਦੀ ਹਾਰਟ ਨੂੰ, ਉਹ ਹੀ ਨਹੀਂ ਪਹੁੰਚ ਪਾ ਰਹੀ। ਸਰਵਾਈਕਲ ਕੋਰਡ Injury ਹੋਈ ਹੈ, ਕੁਛ Injury.
ਰੀੜ੍ਹ ਦੀ ਹੱਡੀ ਦੇ ਵਿੱਚ ਵੀ ਸੱਟ ਲੱਗੀ ਹੈ, ਤਾਂ ਇਹਦਾ ਹਾਰਟ ਦੇ ਨਾਲ ਤੇ ਬ੍ਰੇਨ ਦੇ ਨਾਲ ਕਿੰਨਾ ਕੁ ਸੰਬੰਧ ਹੁੰਦਾ ਹੈ ਜੀ?
ਪੂਰਾ ਪੂਰਾ ਕਨੈਕਸ਼ਨ ਹੈ sir. It is as good as ਕਿ ਤੁਸੀਂ ਇੱਕ ਸਵਿਚ ਔਨ ਕਰ ਰਹੇ ਹੋ ਔਰ ਬਲਬ ਚੱਲ ਰਿਹਾ, ਤੇ ਇਹ ਵਿੱਚ ਵਾਲੀ ਜੋ ਵਾਇਰ ਹੈ ਉਹ ਰੀੜ੍ਹ ਦੀ ਹੱਡੀ ਹੈ, ਤੇ ਅਗਰ ਉਹ ਕਿਤੇ ਵੀ ਕੱਟੀ ਹੋਏਗੀ ਤੇ ਬਲਬ ਤਾਂ ਔਨ ਨਹੀਂ ਹੋਏਗਾ। GCS Glasgow coma scale ਹੁੰਦਾ ਸਰ। ਇਹ ਇੱਕ ਨੰਬਰ ਆਫ ਚੀਜ਼ਾਂ ਅਸੀਂ ਦੇਖਦੇ ਹਾਂ ਤੇ ਉਹਦਾ ਇੱਕ ਸਕੋਰ ਬਣਾਉਂਦੇ ਹਾਂ, ਤੇ ਟੋਟਲ ਸਕੋਰ ਜੋ ਬੰਦੇ ਦਾ ਹੋਣਾ ਚਾਹੀਦਾ 15 ਹੋਣਾ ਚਾਹੀਦਾ। ਪੇਸ਼ੈਂਟ ਦਾ ਸਕੋਰ ਜਦੋਂ ਅਸੀਂ ਆਇਆ ਸੀ ਉਹ ਅਰਾਊਂਡ 6 ਸੀ, ਵੱਧ ਕੇ 8 ਹੋ ਗਿਆ, 10 ਹੋ ਰਿਹਾ, that means it is showing improvement. Around 6:30 7 ਵਜੇ ਇਹਨਾਂ ਦੀ Injury ਹੋਈ ਸੀ ਤੇ 1:30 ਵਜੇ ਫੋਰਟਿਸ ਆਏ। ਉਸ ਤੋਂ ਬਾਅਦ ਐਕਚੁਅਲੀ ਪ੍ਰੋਪਰ ਟ੍ਰੀਟਮੈਂਟ ਸ਼ੁਰੂ ਹੋਈ ਹੈ, ਤੇ ਉਹ ਥੋੜਾ ਟਾਈਮ ਲੈਪਸ ਹੈ, ਜਿਹਦੇ ਕਰਕੇ ਥੋੜਾ ਜਿਹਾ ਇੱਕ ਕਹਿ ਸਕਦੇ ਹੋ ਕਿ ਇੱਕ ਨੈਗੇਟਿਵ ਪੁਆਇੰਟ ਹੈ, ਬਟ
ਸਮਾਂ ਬਚਾਉਣਾ ਜ਼ਰੂਰੀ ਹੈ, ਉਸ ਸਮੇਂ 'ਚ ਬਹੁਤ ਕੁਝ ਹੋ ਜਾਂਦਾ।
ਸਮਾਂ ਹੀ, ਐਬਸੋਲੂਟਲੀ, ਸਮਾਂ ਹੀ ਸਭ ਕੁਝ ਹੈ ਸਰ।
ਰਾਜਵੀਰ ਜਵੰਦਾ ਦੀ ਸਿਹਤ ਦੀ ਗੱਲ ਕਰ ਲਈਏ ਤਾਂ ਕਾਫੀ ਕ੍ਰਿਟੀਕਲ ਸਿਚੁਏਸ਼ਨ ਉਹਨਾਂ ਦੀ, ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ ਨੇ। ਹਾਲਾਂਕਿ ਆਪਣੀ ਜ਼ਿੰਦਗੀ ਦੇ ਨਾਲ ਫਾਈਟ ਕਰ ਰਹੇ ਨੇ, ਡਾਕਟਰਾਂ ਵੱਲੋਂ ਵੀ ਲੋਕਾਂ ਦੀਆਂ ਅਰਦਾਸਾਂ ਕੰਮ ਆ ਰਹੀਆਂ ਨੇ, ਕਿਉਂਕਿ ਜਿਸ ਤਰ੍ਹਾਂ ਸਵੇਰੇ ਪਤਾ ਲੱਗਿਆ ਕਿ ਕੁਛ ਨਾ ਕੁਛ ਰਿਕਵਰ ਜਿਹੜਾ ਆ ਉਹ ਜ਼ਰੂਰ ਹੋ ਰਿਹਾ, ਤੇ ਹਰੇਕ ਕੋਈ ardaas ਕਰ ਰਿਹਾ ਕਿ ਰਾਜਵੀਰ ਜਵੰਦਾ ਠੀਕ ਹੋ ਜਾਵੇ, ਕਿਉਂਕਿ ਇੱਕ ਬਹੁਤ ਹੀ ਉੱਚੇ ਸੁੱਚੇ ਕਿਰਦਾਰ ਵਾਲਾ ਬੰਦਾ ਸੀ ਤੇ ਬਹੁਤ ਹੀ ਇੱਕ ਕਹਿ ਸਕਦੇ ਕਿ ਵਧੀਆ ਆਵਾਜ਼ ਵਾਲਾ ਜਿਹੜਾ ਗਾਇਕ ਸੀਗਾ, ਬਹੁਤ ਲੋਕ ਉਸ ਨੂੰ ਪਸੰਦ ਕਰਦੇ ਸਨ। ਤੋ ਇਸ ਵੇਲੇ ਉਹਨਾਂ ਦੀ ਸਿਚੁਏਸ਼ਨ ਕੀ ਹੈ, ਜੋ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ ਉਸ ਦੇ ਬਾਅਦ ਚ ਕਿਹੋ ਜਿਹੇ ਹਾਲਾਤ ਨੇ ਉਹਨਾਂ ਦੇ, ਕਿਸ ਤਰੀਕੇ ਨਾਲ ਉਹਨਾਂ ਦਾ ਬਚਾਅ ਹੋ ਸਕਦਾ, ਗੱਲਬਾਤ ਕਰਨ ਲਈ ਅਸੀਂ ਅੱਜ ਹੀਲਿੰਗ ਹਸਪੀਟਲ 34 ਸੈਕਟਰ ਦੇ ਵਿੱਚ ਪਹੁੰਚੇ। ਸਾਡੇ ਨਾਲ doctor ਜਸਪ੍ਰੀਤ ਸਿੰਘ ਰੰਧਾਵਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। doctor ਸਾਹਿਬ, pro punjab tv ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਜੋ ਰਾਜਵੀਰ ਜਵੰਦਾ ਕਾਫੀ ਕ੍ਰਿਟੀਕਲ ਸਿਚੁਏਸ਼ਨ ਹੈ, ਜੋ ਵੀ ਮੈਡੀਕਲ ਬੁਲੇਟਿਨ ਵੀ ਫੋਰਟਿਸ ਹਸਪੀਟਲ ਦਾ ਹੈ ਕਿ ਹਾਲਾਤ ਉਸ ਦੀ ਕਾਫੀ ਜਿਹੜੀ ਹੈ ਗੰਭੀਰ ਹੈਗੀ ਹੈ, ਤਾਂ ਕਿਵੇਂ ਲੱਗਦਾ, ਕੀ ਤੁਹਾਨੂੰ ਲੱਗਦਾ ਜੀ?
ਦੇਖੋ ਸਰ, ਜੋ ਅਵੇਲੇਬਲ ਨੌਲੇਜ ਹਲੇ ਅਵੇਲੇਬਲ ਡੇਟਾ ਹੈ ਸਾਡੇ ਕੋਲ ਕਿ ਉਹਦੀ ਇੰਜਰੀਜ਼ ਦਾ ਔਰ ਜੋ ਕਲੀਨਿਕਲ ਕੰਡੀਸ਼ਨ ਬਾਰੇ ਦੱਸਿਆ ਜਾ ਰਿਹਾ, ਉਹਦੇ ਨਾਲ ਤਾਂ ਦੇਖਿਆ ਜਾਏ ਤਾਂ ਕੰਡੀਸ਼ਨ ਬਹੁਤ ਜ਼ਿਆਦਾ ਕ੍ਰਿਟੀਕਲ ਹੈ। ਪੇਸ਼ੈਂਟ ਇੱਦਾਂ ਦੇ ਜੋ ਵੀ ਹੁੰਦੇ ਆ ਆਪਣਾ, ਜਿਨ੍ਹਾਂ ਦੀ ਬ੍ਰੇਨ 'ਚ Injury ਹੁੰਦੀ ਹੈ ਜਾਂ ਸਪਾਈਨ ਦੇ ਅੰਦਰ Injury ਹੁੰਦੀਆਂ ਨੇ, ਤੇ ਇਹ ਪੇਸ਼ੈਂਟ ਯੂਜੂਅਲੀ ਇਹ ਬਹੁਤ ਰਿਕਵਰੀ ਇਹਨਾਂ ਤੇ ਡਿਪੈਂਡ ਕਰਦੀ ਕਿ ਕਿੰਨੀ ਛੇਤੀ ਆਪਣਾ ਮੈਡੀਕਲ ਟਰੀਟਮੈਂਟ ਜਾਂ ਮੈਡੀਕਲ ਫੈਸਿਲਿਟੀ ਉਹਨਾਂ ਨੂੰ ਅਵੇਲੇਬਲ ਹੋ ਜਾਂਦੀ ਹੈ। ਤੇ ਜੋ ਨੌਲੇਜ ਮੈਨੂੰ ਹਾਲੇ ਤੱਕ ਹੈ ਕਿ ਉਹ ਅਰਾਊਂਡ 6:30 7 ਵਜੇ ਇਹਨਾਂ ਦੀ Injury ਹੋਈ ਸੀ ਤੇ 1:30 ਵਜੇ ਫੋਰਟਿਸ ਆਏ। ਉਸ ਤੋਂ ਬਾਅਦ ਐਕਚੁਅਲੀ ਪ੍ਰੋਪਰ ਟਰੀਟਮੈਂਟ ਸ਼ੁਰੂ ਹੋਈ ਹੈ, ਤੇ ਉਹ ਥੋੜਾ ਟਾਈਮ ਲੈਪਸ ਹੈ, ਜਿਹਦੇ ਕਰਕੇ ਥੋੜਾ ਜਿਹਾ ਇੱਕ ਕਹਿ ਸਕਦੇ ਹੋ ਕਿ ਇੱਕ ਨੈਗੇਟਿਵ ਪੁਆਇੰਟ ਹੈ। ਬਟ ਇਹ ਜ਼ਰੂਰ ਹੈ ਕਿ ਪੋਜ਼ਿਟਿਵ ਅਸੀਂ ਦੇਖੀਏ ਤਾਂ ਪੇਸ਼ੈਂਟ ਯੰਗ ਹੈ, ਉਹ ਕਾਫੀ ਯੰਗ ਏਜ ਰਹੇ ਐਂਡ ਐਕਟਿਵ ਰਹੇ ਹੈ, ਵਰਕਆਊਟਸ ਕਰਦੇ ਰਹੇ ਹੈ, ਇਵਨ ਐਕਟਿਵ ਰਹੇ ਆਪਣੇ ਲਾਈਫ ਸਟਾਈਲ ਦੇ, ਤੇ ਇਹ ਇੱਕ ਪੋਜ਼ਿਟਿਵ ਪੁਆਇੰਟ ਹੈ ਜਿਹਦੇ ਕਰਕੇ ਰਿਕਵਰੀ ਦਾ ਅਸੀਂ ਸੋਚ ਸਕਦੇ ਹਾਂ।
ਬ੍ਰੇਨ ਡੈਡ ਦੀ ਗੱਲ ਚੱਲਦੀ ਹੈ ਕਿ ਬ੍ਰੇਨ ਡੈਡ ਹੋਇਆ ਹੋ ਸਕਦਾ ਜਾਂ ਹਾਲਾਂਕਿ ਕਹਿ ਰਹੇ ਨੇ ਹਨਾ, ਚਲੋ ਪੱਕੇ ਤੌਰ ਤੇ ਤਾਂ ਗੱਲ ਨਹੀਂ ਬਾਹਰ ਆ ਰਹੀ, ਪਰ ਬ੍ਰੇਨ ਡੈਡ ਬਾਰੇ ਜਾਣਨਾ ਚਾਹੁੰਦੇ ਕਿ ਬ੍ਰੇਨ ਡੈਡ ਹੁੰਦਾ ਕੀ ਹੈ, ਕਿਸ ਸਿਚੁਏਸ਼ਨ ਵਿੱਚ ਪੇਸ਼ੈਂਟ ਪਹੁੰਚ ਜਾਂਦਾ ਹੈ, ਬਚਾਅ ਦੇ ਕਿੰਨੇ ਕੁ ਚਾਂਸ ਹੁੰਦੇ?
ਦੇਖੋ ਸਰ, ਬ੍ਰੇਨ ਡੈਡ ਕਿਸੇ ਨੂੰ ਵੀ ਡਿਕਲੇਅਰ ਕਰਨਾ ਇੱਕ ਸਿੰਗਲ doctor ਨਹੀਂ ਕਰਦਾ ਕਦੇ ਵੀ। ਬ੍ਰੇਨ ਡੈਡ ਲਈ ਇੱਕ ਪ੍ਰੋਪਰ ਕਮੇਟੀ ਬੈਠਦੀ ਹੈ, ਜਿਹਦੇ 'ਚ ਨੰਬਰ ਆਫ ਡਾਕਟਰਸ ਹੁੰਦੇ ਆ ਔਰ ਪ੍ਰੋਪਰ ਟੈਸਟ ਕੀਤੇ ਜਾਂਦੇ ਆ, ਜਿਹਦੇ 'ਚ ਇੱਕ ਹੁੰਦਾ ਐਪਨੀਆ ਟੈਸਟ। ਐਪਨੀਆ ਟੈਸਟ 'ਚ ਅਸੀਂ ਨਾ ਕਾਰਬਨ ਡਾਈਆਕਸਾਈਡ ਦੀ ਲੈਵਲ ਵਧਾ ਦਿੰਦੇ ਹਾਂ, ਤਾਂ ਕਿ ਕਾਰਬਨ ਡਾਈਆਕਸਾਈਡ ਜ਼ਿਆਦਾ ਹੋਏਗਾ ਤਾਂ ਬ੍ਰੇਨ 'ਚ ਇੱਕ ਸਟਿਮੂਲਸ ਲੱਗਦਾ ਹੈ ਤੇ ਉਹਦੇ ਨਾਲ ਰੈਸਪੀਰੇਸ਼ਨ ਪੇਸ਼ੈਂਟ ਦੀ ਅਕਸਰ ਸ਼ੁਰੂ ਹੋ ਜਾਂਦੀ ਹੈ। ਉਹ ਕੀਤਾ ਜਾਂਦਾ ਹੈ। ਕਈ ਆਪਣੇ ਹੋਰ ਟੈਸਟ ਹੁੰਦੇ ਜਿਹਦੇ ਕੰਨ 'ਚ ਪਾਣੀ ਪਾਇਆ ਜਾਂਦਾ ਹੈ, ਜਿਹਨੂੰ ਦੇਖਣ ਲਈ ਕੈਲਰਿਕ ਟੈਸਟ ਕਹਿੰਦੇ ਉਹਨੂੰ। ਦੂਜਾ ਕੋਰਨੀਅਲ ਰਿਫਲੈਕਸ ਹੁੰਦੇ, ਗੈਗ ਰਿਫਲੈਕਸ ਹੁੰਦਾ। ਕਈ ਪੰਜ ਛੇ ਟੈਸਟ ਮਿਲਾ ਕੇ ਅਗਰ ਪੇਸ਼ੈਂਟ ਦਾ ਰਿਸਪੌਂਸ ਉਹਦੇ 'ਚ ਨਹੀਂ ਆਉਂਦਾ ਤਾਂ ਪੇਸ਼ੈਂਟ ਨੂੰ ਬ੍ਰੇਨ ਡੈਡ ਡਿਕਲੇਅਰ ਕਰਦੇ ਆ ਤੇ ਪੇਸ਼ੈਂਟ ਨੂੰ ਅੱਗੇ ਹੋਰ ਵੀ ਚੀਜ਼ਾਂ ਉਹਦੇ ਮੈਡੀਕੋ ਲੀਗਲ ਇੰਪਲੀਕੇਸ਼ਨਸ ਹੁੰਦੇ ਆ। ਬਟ ਹੁਣ ਇੱਕ ਕੋਈ ਵੀ ਪੇਸ਼ੈਂਟ ਨੂੰ ਅਗਰ ਅਸੀਂ ਬ੍ਰੇਨ ਡੈਡ ਡਿਕਲੇਅਰ ਕਰਦੇ ਹਾਂ ਤੇ ਉਹਦੇ ਚਾਂਸਸ ਜੋ ਰਿਕਵਰੀ ਦੇ ਕਾਫੀ ਹੱਦ ਤੱਕ ਘੱਟ ਹੋ ਜਾਂਦੇ ਆ। That is the only reason ਇਹ ਪੇਸ਼ੈਂਟ ਨੂੰ ਇੱਕ ਕਦੇ ਵੀ ਇੱਕ doctor ਬ੍ਰੇਨ ਡੈਡ ਡਿਕਲੇਅਰ ਨਹੀਂ ਕਰਦਾ, because ਇਹਦੇ ਬਹੁਤ ਇੰਪਲੀਕੇਸ਼ਨ ਹੁੰਦੇ, ਕਿਉਂਕਿ ਪੇਸ਼ੈਂਟ ਦੀ ਰਿਕਵਰੀ ਸਾਨੂੰ ਪਤਾ ਹੈ ਕਿ ਨਹੀਂ ਹੋਣੀ। ਦੂਜਾ ਹੈ ਕਿ ਪੇਸ਼ੈਂਟ ਨੂੰ ਕਈ ਵਾਰੀ ਕੁਝ ਇੰਸਟੀਟਿਊਟਸ ਈਵਨ ਆਰਗਨ ਟ੍ਰਾਂਸਪਲਾਂਟ ਲਈ ਵੀ ਆਪਣਾ ਪ੍ਰਮੋਟ ਕਰਦੇ ਇੱਦਾਂ ਦੇ ਪੇਸ਼ੈਂਟਸ ਨੂੰ, because ਪਤਾ ਹੁੰਦਾ ਕਿ ਪੇਸ਼ੈਂਟ ਯੂਜੂਅਲੀ ਰਿਕਵਰ ਨਹੀਂ ਹੁੰਦੇ। ਤੇ brain dead, I don't know ਕਿ ਬ੍ਰੇਨ ਡੈਡ ਡਿਕਲੇਅਰ ਕੀਤਾ ਹੈ ਕਿ ਨਹੀਂ ਕੀਤਾ, but as of now brain dead ਦੇ ਬਹੁਤ ਬਹੁਤ ਵੱਡੇ ਇੰਪਲੀਕੇਸ਼ਨਸ ਹੁੰਦੇ ਆ ਅਗਰ ਕੋਈ ਬ੍ਰੇਨ ਡੈਡ ਡਿਕਲੇਅਰ ਹੋ ਜਾ। ਬ੍ਰੇਨ ਡੈਡ ਅਗਰ ਕੋਈ ਪੇਸ਼ੈਂਟ ਨੂੰ ਡਿਕਲੇਅਰ ਕੀਤਾ ਗਿਆ, ਇਹਦਾ ਮਤਲਬ ਉਸਦਾ ਬ੍ਰੇਨ ਫੰਕਸ਼ਨਲ ਨਹੀਂ ਹੋਏਗਾ। ਤੇ ਇਸੇ ਕਰਕੇ ਬ੍ਰੇਨ ਡੈਡ ਡਿਕਲੇਅਰ ਕਰਨਾ ਇੱਕ ਉਹੀ ਮੈਂ ਕਹੂੰਗਾ ਕਿ ਇਹ ਪੂਰੀ ਕਮੇਟੀ ਬੈਠ ਕੇ ਡਿਸਾਈਡ ਕਰਦੀ ਕਿ ਪੇਸ਼ੈਂਟ ਬ੍ਰੇਨ ਡੈਡ ਹੈ ਜਾਂ ਨਹੀਂ ਹੈ, ਔਰ ਅਗਰ ਬ੍ਰੇਨ ਡੈਡ ਡਿਕਲੇਅਰ ਹੋ ਗਿਆ ਪੇਸ਼ੈਂਟ ਤਾਂ ਬਹੁਤ ਅਨਲਾਈਕਲੀ ਹੈ ਕਿ ਪੇਸ਼ੈਂਟ ਰਿਕਵਰ ਕਰੇ।
ਅੱਛਾ, ਬੀਪੀ ਜਿਹੜਾ ਉਹਨਾਂ ਦਾ ਨਾਰਮਲ ਨਹੀਂ ਆ ਰਿਹਾ ਸੀ, ਸਰਜਰੀ ਕਹਿੰਦੇ ਸੀ doctor ਕਰਨੀ, ਸਰਜਰੀ ਉਹਦੇ ਕਰਕੇ ਨਹੀਂ ਕਰ ਪਾ ਰਹੇ ਸੀ, ਤਾਂ ਉਹਦਾ ਕਿੱਡਾ ਕੁ ਰੋਲ ਹੁੰਦਾ ਕਿ ਬੀਪੀ ਜਦ ਤੱਕ ਨਾਰਮਲ ਨਹੀਂ ਆਉਂਦਾ ਸਰਜਰੀ ਨਹੀਂ ਕਰ ਪਾਉਂਦੇ ਹੈਗੇ ਆ?
ਬੀਪੀ ਦੇਖੋ ਸਰ, ਬੀਪੀ ਕਈ ਕਾਰਨ ਕਰਕੇ ਬੀਪੀ ਘੱਟ ਹੋ ਸਕਦਾ, ਸਪੈਸ਼ਲੀ ਟਰਾਮਾ ਵਾਲੇ ਕੰਡੀਸ਼ਨ ਅਗਰ ਅਸੀਂ ਦੇਖੀਏ ਤਾਂ ਟਰਾਮਾ ਹੁੰਦਾ ਜਾਂ ਸੱਟ ਲੱਗੀ ਉਹਨਾਂ ਨੂੰ, ਰੋਡ ਸਾਈਡ ਐਕਸੀਡੈਂਟ ਹੋਇਆ, ਇਹਦੇ 'ਚ ਪਹਿਲਾ ਕਾਰਨ ਕਾਮਨਲੀ ਹੁੰਦਾ ਕਿ ਬਲੀਡਿੰਗ ਹੀ ਨਹੀਂ ਜ਼ਿਆਦਾ ਹੋ ਗਈ, ਬੀਪੀ ਮੇਨਟੇਨ ਨਹੀਂ ਹੋ ਪਾ ਰਿਹਾ। ਦੂਜਾ ਕਾਰਨ ਹੁੰਦਾ because heart we brain ਦੇ ਨਾਲ ਕੰਟਰੋਲ ਹੁੰਦਾ ਹੈ ਤੇ ਹਾਰਟ ਬ੍ਰੇਨ ਦਾ ਕੁਝ ਏਰੀਆਸ ਹੁੰਦੇ ਜੋ ਕਾਰਡੀਅਕ ਸਿਗਨਲ ਭੇਜਦੇ ਆ, ਤੇ ਉਹ ਅਗਰ ਕਾਰਡੀਅਕ ਸਿਗਨਲ ਨਹੀਂ ਭੇਜ ਪਾ ਰਹੇ ਜਾਂ ਤੇ ਸੈਂਟਰ ਹੀ ਨਹੀਂ, ਸੈਂਟਰ 'ਚ Injury ਹੋ ਗਈ ਜਾਂ ਸੈਂਟਰ ਤੋਂ ਜੋ ਰੀਲੇ ਹੁੰਦਾ ਇੱਕ ਵਾਇਰ ਜਾਂਦੀ, ਜਦੋਂ ਵਾਇਰ ਜਾਂਦੀ ਹਾਰਟ ਨੂੰ, ਸਾਡੀ ਨਰਵ ਜਾਂਦੀ ਹਾਰਟ ਨੂੰ, ਉਹ ਹੀ ਨਹੀਂ ਪਹੁੰਚ ਪਾ ਰਹੀ, ਸਰਵਾਈਕਲ ਕੋਰਡ Injury ਹੋਈ ਹੈ, ਕੁਝ Injury, ਤਾਂ ਵੀ ਬੀਪੀ ਡਾਊਨ ਹੋ ਸਕਦਾ ਹੈ। ਤੀਜਾ ਹੁੰਦਾ ਹੈ ਕਿ ਸਪਾਈਨ 'ਚ Injury ਹੋ ਜਾਏ ਤੇ ਉਹਦੇ 'ਚ ਬੀਪੀ, ਪਲਸ ਦੋਨੋਂ ਹੀ ਡਾਊਨ ਹੋ ਜਾਂਦੇ। ਚੌਥਾ ਰੀਜ਼ਨ ਹੋ ਸਕਦਾ ਹੈ ਕਿ ਆਪਣਾ ਜਿੱਦਾਂ ਗੱਡੀ ਚੱਲਦੀ ਤੇ ਇੱਕ ਐਕਸਲਰੇਟਰ ਹੁੰਦਾ, ਇੱਕ ਬ੍ਰੇਕ ਹੁੰਦੀ ਹੈ, ਤੇ ਅਗਰ ਐਕਸਲਰੇਟਰ ਨਹੀਂ ਚੱਲ ਰਿਹਾ ਤਾਂ ਵੀ ਰੁਕ ਸਕਦੀ ਗੱਡੀ, ਤੇ ਬ੍ਰੇਕ ਲੱਗ ਜਾਏ ਤਾਂ ਵੀ ਰੁਕਦੀ। ਬ੍ਰੇਕ ਹੁੰਦੀ ਸਾਡੀ ਇੱਕ ਅਲੱਗ ਨਸ, ਜਿਹਨੂੰ ਅਸੀਂ ਵੇਗਸ ਨਰਵ ਕਹਿੰਦੇ ਹਾਂ। ਵੇਗਸ ਨਰਵ ਅਗਰ ਜ਼ਿਆਦਾ ਸਟਿਮੂਲੇਟ ਹੋ ਜਾਂਦੀ, ਕਈ ਵਾਰੀ ਚੋਟ ਸੱਟ ਇਸ ਪਾਸੇ ਲੱਗ, ਇੱਥੇ ਬੜੀ ਸੁਪਰਫੀਸ਼ੀਅਲ ਹੁੰਦੀ ਹੈ ਨਸ ਇਹ ਵਾਲੇ ਏਰੀਆ 'ਚ, ਤੇ ਕਈ ਵਾਰੀ ਸਾਡੇ ਹਾਰਟ 'ਚ ਪ੍ਰੋਬਲਮ ਤੇ ਅਸੀਂ ਨੂੰ ਵੀ ਮਸਾਜ ਕਰਦੇ ਹਾਂ ਤਾਂ ਕਿ ਹਾਰਟ ਬੀਟ ਵਧੀਆ ਤਾਂ ਥੋੜੀ ਘੱਟ ਹੋ ਜਾਏ। ਪਹਿਲਾਂ ਹੁੰਦਾ ਸੀ, ਹੁਣ ਤਾਂ ਦਵਾਈਆਂ ਵਧੀਆ ਅਵੇਲੇਬਲ ਨੇ। ਤੇ ਵੇਗਸ ਨਰਵ ਸਟਿਮੂਲੇਟ ਹੋ ਜਾਂਦੀ ਤਾਂ ਵੀ ਹਾਰਟ ਦੀ ਐਕਟੀਵਿਟੀ ਘੱਟ ਹੋ ਜਾਂਦੀ, ਬੀਪੀ ਘੱਟ ਹੋਣ ਦੇ ਬਹੁਤ ਚਾਂਸਸ ਹੁੰਦੇ। ਤੇ exact cause of BP down ਹੋਣਾ ਕੀ ਹੈ, ਉਹ ਤੋਂ ਆਪਣਾ ਇਹ ਪ੍ਰੈਜ਼ੈਂਟ ਨੌਲੇਜ ਪਤਾ ਨਹੀਂ ਸਾਨੂੰ, ਬਟ ਇਹ ਜ਼ਰੂਰ ਹੈ ਕਿ ਯੈਸ, ਅਗਰ ਬੀਪੀ ਡਾਊਨ ਹੋਏ ਤੇ ਪੇਸ਼ੈਂਟ ਨੂੰ ਬੇਹੋਸ਼ ਕਰਨਾ ਥੋੜਾ ਜ਼ਿਆਦਾ ਰਿਸਕੀ ਹੁੰਦਾ, because ਬੇਹੋਸ਼ ਕਰਦੇ ਹੋਏ ਪੇਸ਼ੈਂਟ ਦਾ ਹਾਰਟ ਰੁਕ ਹੀ ਸਕਦਾ ਹੈ, ਕਿਉਂਕਿ ਇੱਕ ਸਟ੍ਰੈਸ ਹੁੰਦਾ ਹੈ। ਅਗਰ ਪਹਿਲੇ ਹੀ ਹਾਰਟ ਘੱਟ ਕੰਮ ਕਰ ਰਿਹਾ ਔਰ ਅਸੀਂ ਪੇਸ਼ੈਂਟ ਨੂੰ ਬੇਹੋਸ਼ ਕਰਕੇ ਸਰਜਰੀ ਕਰਨ ਨੂੰ ਕਿਸੇ ਸਰਜਰੀ ਕਰੀਏ ਤੇ ਹੋਰ ਜ਼ਿਆਦਾ ਸਟ੍ਰੈਸ ਹੋਏਗਾ। ਔਰ ਇੱਕ ਹੋਰ reason, as a neurosurgical point of view, ਜੋ ਵੀ ਉਹਨਾਂ ਦੀ ਸਰਜਰੀ ਹੋਣੀ, ਜੋ ਪ੍ਰੈਜ਼ੈਂਟ ਇੰਜਰੀ ਸਾਨੂੰ ਨੋਨ ਹੈ, ਉਹਦੇ 'ਚ ਪੇਸ਼ੈਂਟ ਨੂੰ ਯੂਜੂਅਲੀ ਸਰਜਰੀ ਕਰਨ ਲਈ ਪੁੱਠਾ ਕਰਨਾ ਪੈਂਦਾ ਹੈ। ਤੇ ਜਦੋਂ ਵੀ ਪੇਸ਼ੈਂਟ ਨੂੰ ਪ੍ਰੋਨ ਪੋਜੀਸ਼ਨ ਤੇ ਕਰਦੇ, ਉਹਨੂੰ ਪ੍ਰੋਨ ਕਹਿੰਦੇ, ਪੁੱਠਾ ਕਰਕੇ ਕਰਦੇ ਸਰਜਰੀ, ਤੇ ਬੀਪੀ ਫਿਰ ਫਾਲ ਹੁੰਦਾ ਹੈ। ਔਰ ਅਗਰ ਬਾਈ ਚਾਂਸ ਹਾਰਟ ਰੁਕ ਗਿਆ ਤੇ ਉਸ ਟਾਈਮ ਤੇ ਜੇ ਤੁਸੀਂ ਵੀ ਦੇਖਿਆ ਹੋਣਾ, ਕਈ ਵਾਰੀ ਜਦੋਂ ਅਰੈਸਟ ਹੁੰਦਾ ਹੈ ਤੇ ਪੇਸ਼ੈਂਟ ਪਹਿਲੀ ਚੀਜ਼ ਕੀ ਕੀਤੀ ਜਾਂਦੀ? ਸੀਪੀਆਰ ਕੀਤਾ ਜਾਂਦਾ ਹੈ।
ਜੀ ਜੀ
ਸੀਪੀਆਰ ਕਰਨ ਲਈ ਪੇਸ਼ੈਂਟ ਅਗਰ ਪਿੱਛੇ ਅਗਰ ਪੁੱਠਾ ਹੈ ਤੇ ਸੀਪੀਆਰ ਕਰਨਾ ਬਹੁਤ ਔਖਾ ਹੋ ਜਾਂਦਾ, ਉਹਨੂੰ ਫਿਰ ਸਿੱਧੇ ਕਰੋ, ਫਿਰ ਕਰੋ ਸੀਪੀਆਰ। ਤੇ ਇਹ ਸਾਰੇ ਰੀਜ਼ਨ ਹੈ ਜਿਹਦੇ ਕਰਕੇ I think ਉਹ ਸਰਜਰੀ ਹਲੇ ਰੋਕ ਕੇ ਬੈਠੇ ਆ।
ਰੀੜ੍ਹ ਦੀ ਹੱਡੀ ਦੇ ਵਿੱਚ ਵੀ ਸੱਟ ਲੱਗੀ ਹੈ, ਤਾਂ ਇਹਦਾ ਹਾਰਟ ਦੇ ਨਾਲ ਤੇ ਬ੍ਰੇਨ ਦੇ ਨਾਲ ਕਿੰਨਾ ਕੁ ਸੰਬੰਧ ਹੁੰਦਾ ਹੈ ਜੀ?
ਪੂਰਾ ਪੂਰਾ ਕਨੈਕਸ਼ਨ ਹੈ sir. It is as good as ਕਿ ਤੁਸੀਂ ਇੱਕ ਸਵਿਚ ਔਨ ਕਰ ਰਹੇ ਹੋ ਔਰ ਬਲਬ ਚੱਲ ਰਿਹਾ, ਤੇ ਇਹ ਵਿੱਚ ਵਾਲੀ ਜੋ ਵਾਇਰ ਹੈ ਉਹ ਰੀੜ੍ਹ ਦੀ ਹੱਡੀ ਹੈ, ਤੇ ਅਗਰ ਉਹ ਕਿਤੇ ਵੀ ਕੱਟੀ ਹੋਏਗੀ ਤੇ ਬਲਬ ਤਾਂ ਔਨ ਨਹੀਂ ਹੋਏਗਾ, ਹੈ ਨਾ? ਤੇ ਉਹਦਾ ਪੂਰਾ ਪੂਰਾ ਕਨੈਕਸ਼ਨ ਹੈ ਆਪਣਾ ਇਹਦੀ ਕੀ ਹਾਰਟ ਦੀ ਐਕਟੀਵਿਟੀ ਦੇ ਨਾਲ ਔਰ ਬੀਪੀ ਦੇ ਨਾਲ।
ਜੀ, ਜਿੱਦਾਂ ਅੱਜ ਖਬਰ ਆ ਰਹੀ ਹੈ ਕਿ ਅੱਜ ਮਤਲਬ ਸੀਟੀ ਸਕੈਨ ਹੋ ਸਕਦੀ ਹੈ, ਬ੍ਰੇਨ ਤੱਕ ਆਕਸੀਜਨ ਪਹੁੰਚਣੀ ਸ਼ੁਰੂ ਹੋਈ ਹੈ, ਤਾਂ ਇਹਨੂੰ ਆਪਾਂ ਪੋਜ਼ਿਟਿਵ ਤਰੀਕੇ ਨਾਲ ਲਈਏ ਕਿ ਰਿਕਵਰੀ ਹੋ ਰਹੀ ਹੈ ਜੀ?
ਦੇਖੋ ਸਰ, ਪੇਸ਼ੈਂਟ ਅਗਰ ਵੈਂਟੀਲੇਟਰ ਸਪੋਰਟ ਤੇ ਹੈ ਤੇ ਆਕਸੀਜਨ ਤਾਂ ਡੈਫੀਨਿਟਲੀ ਬ੍ਰੇਨ 'ਚ ਜਾ ਹੀ ਰਹੀ ਹੈ, ਨੈਚੁਰਲ ਨਹੀਂ, ਆਰਟੀਫੀਸ਼ੀਅਲ ਵੇ ਨਾਲ ਜਾ ਹੀ ਰਹੀ ਹੈ। We are pushing the oxygen. But ਦੂਜਾ ਇਹ ਹੈ ਕਿ ਬ੍ਰੇਨ ਦੇ ਰਿਕਵਰੀ ਦੇ ਪੈਰਾਮੀਟਰਸ ਟੋਟਲੀ ਡਿਫਰੈਂਟ ਹੁੰਦੇ ਆ। ਬ੍ਰੇਨ ਦੀ ਰਿਕਵਰੀ ਦੇ ਪੈਰਾਮੀਟਰਸ ਅਸੀਂ ਇਹ ਨਹੀਂ ਲੈ ਸਕਦੇ ਕਿ ਆਕਸੀਜਨ ਆਣੀ ਸ਼ੁਰੂ ਹੋ ਗਈ ਹੈ ਜਾਂ ਫਿਰ ਆਪਣਾ ਹੋਰ ਵੀ ਜੋ ਤੁਸੀਂ ਆਪਣਾ ਰੀਜ਼ਨ ਦਿੱਤਾ ਹੈ। ਬ੍ਰੇਨ ਦੇ ਰਿਕਵਰੀ ਦੇ ਪੈਰਾਮੀਟਰਸ ਬੜੇ ਕਲੀਅਰ ਹੁੰਦੇ ਆ। ਸਭ ਤੋਂ ਪਹਿਲਾਂ ਹੁੰਦਾ ਹੈ ਸਾਡਾ ਇੱਕ GCS scoring ਹੁੰਦੀ ਹੈ। GCS scoring ਦਾ ਮਤਲਬ ਹੁੰਦਾ ਹੈ ਕਿ ਮੇਰਾ, ਤੁਹਾਡਾ, ਸਾਰਿਆਂ ਦਾ GCS, Glasgow coma scale ਵੀ ਕਹਿੰਦੇ ਉਹਨੂੰ, 15 ਹੈ। ਡੈਡ ਪੇਸ਼ੈਂਟ ਦਾ ਜਾਂ ਕੋਮਾਟੋਸ ਪੇਸ਼ੈਂਟ ਦਾ ਤੁਸੀਂ ਕਹਿ ਸਕਦੇ ਹੋ 3 ਹੈ। ਅਗਰ ਪੇਸ਼ੈਂਟ ਦਾ GCS ਵੱਧ ਰਿਹਾ ਰੈਗੂਲਰਲੀ ਤਾਂ ਇੱਕ ਬਹੁਤ ਪੋਜ਼ਿਟਿਵ ਸਾਈਨ ਮੰਨਿਆ ਜਾਂਦਾ ਹੈ। ਦੂਜਾ ਹੈ ਪਿਊਪਿਲਰੀ ਰਿਐਕਸ਼ਨ।
BCS ਨੂੰ ਆਪਾਂ ਕਿਵੇਂ?
GCS, GCS Glasgow coma scale ਹੁੰਦਾ ਸਰ।
Sorry, GCS।
ਇਹ ਇੱਕ ਨੰਬਰ ਆਫ ਚੀਜ਼ਾਂ ਅਸੀਂ ਦੇਖਦੇ ਹਾਂ ਤੇ ਉਹਦਾ ਇੱਕ ਸਕੋਰ ਬਣਾਉਂਦੇ ਹਾਂ, ਤੇ ਟੋਟਲ ਸਕੋਰ ਜੋ ਬੰਦੇ ਦਾ ਹੋਣਾ ਚਾਹੀਦਾ 15 ਹੋਣਾ ਚਾਹੀਦਾ।
ਪੇਸ਼ੈਂਟ ਆਲਮੋਸਟ ਜੋ ਡੈਡ ਹੁੰਦੇ, ਉਹਨਾਂ ਦਾ 3 ਹੁੰਦਾ ਹੈ, 0 ਨਹੀਂ ਹੁੰਦਾ GCS ਕਦੇ ਵੀ, ਤੇ ਆਪਣਾ 3 ਹੁੰਦਾ। ਤੇ ਸਾਰਿਆਂ ਦਾ ਸਕੋਰ, ਚਾਹੇ ਪੇਸ਼ੈਂਟ ਕੋਮਾਟੋਜ਼ ਹੋ, ਵੈਜੀਟੇਟਿਵ ਸਟੇਟ 'ਚ ਹੋ, ਵੈਂਟੀਲੇਟਰ ਤੇ ਹੋਏ, ਉਹ ਸਾਰਿਆਂ ਦਾ ਸਕੋਰ ਜਾਂ 3 ਤੋਂ 15 ਦੇ ਵਿੱਚ ਹੀ ਹੋਏਗਾ, ਠੀਕ ਹੈ। ਤੇ ਅਗਰ ਫੋਰ ਐਗਜ਼ਾਮਪਲ ਪੇਸ਼ੈਂਟ the score ਜਦੋਂ ਅਸੀਂ ਆਇਆ ਸੀ, ਉਹ ਅਰਾਊਂਡ 6 ਸੀ, ਵੱਧ ਕੇ 8 ਹੋ ਗਿਆ, 10 ਹੋ ਰਿਹਾ, that means it is showing improvement. This is a very good sign actually recovery ਲਈ। ਦੂਜਾ ਹੁੰਦਾ ਪੁਤਲੀਆਂ ਜੋ ਹੁੰਦੀਆਂ ਨੇ, ਸਾਡੇ ਪਿਊਪਿਲਸ ਕਹਿੰਦੇ, ਇਹਨੂੰ ਵਿੰਡੋ ਆਫ ਬ੍ਰੇਨ ਵੀ ਕਿਹਾ ਜਾਂਦਾ ਹੈ। ਯਾਨੀ ਬ੍ਰੇਨ 'ਚ ਕੋਈ ਵੀ ਪ੍ਰੋਬਲਮ ਹੋਵੇ ਤੇ ਸਭ ਤੋਂ ਪਹਿਲਾਂ ਸਾਨੂੰ ਇਹਦੇ ਥਰੂ ਪਤਾ ਲੱਗ ਜਾਂਦਾ। ਜੋ ਪਹਿਲਾਂ ਸੀਟੀ ਐਮਆਰਆਈ ਨਹੀਂ ਹੁੰਦੇ ਸੀ ਤੇ ਡਾਕਟਰਸ ਇਹਦੇ ਨਾਲ ਪਤਾ ਕਰਦੇ ਸੀ। ਇਹ ਰਿਐਕਸ਼ਨ ਅਗਰ ਅੱਛਾ ਦੇ ਰਹੀ ਹੈ, that is again a good sign, ਠੀਕ ਹੈ। ਤੀਜੇ ਹੋਰ ਕਈ ਟੈਸਟ ਹੁੰਦੇ ਆ, ਜਿੱਦਾਂ ਅਸੀਂ gag reflex, cough reflex check ਕਰਦੇ ਹਾਂ, ਪੇਸ਼ੈਂਟ ਸਾਹ ਲੈਣਾ ਸ਼ੁਰੂ ਕਰ ਰਿਹਾ, ਉਹਦੀ ਸਪੌਂਟੇਨੀਅਸ ਰੈਸਪੀਰੇਸ਼ਨ ਆ ਰਹੀ, ਵੈਂਟੀਲੇਟਰ ਸਪੋਰਟ ਘੱਟ ਹੋ ਰਹੀ ਹੈ, this is again considered to be a good sign. So these we take lot of parameters ਜਿਹਦੇ ਨਾਲ ਆਪਣਾ ਸਾਨੂੰ ਆਪਣਾ ਪਤਾ ਲੱਗਦਾ ਕਿ ਪੇਸ਼ੈਂਟ ਰਿਕਵਰ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਜੀ ਬਿਲਕੁਲ। ਅੱਛਾ, ਤੁਹਾਡੇ ਕੋਲ ਕੋਈ ਇਦਾਂ ਦਾ ਕੇਸ ਆਇਆ ਜਿਹਦੇ ਵਿੱਚ ਇਸ ਸਿਚੁਏਸ਼ਨ ਦੇ ਵਿੱਚ ਹੋਵੇ ਪੇਸ਼ੈਂਟ ਤੇ ਉਹ ਰਿਕਵਰ ਕੀਤਾ ਹੋਵੇ ਜਾਂ ਟਰਾਈ ਕੀਤਾ ਹੋਵੇ?
ਹਾਂ ਸਰ, ਸਾਡੇ ਕੋਲ ਹੀ ਆਪਣਾ ਆਲਮੋਸਟ ਅ ਮੰਥ ਔਰ month and a half ago patient ਆਇਆ ਸੀ, 26 27 ਸਾਲ ਦਾ ਹੀ ਮੁੰਡਾ ਸੀ ਸਰ। ਉਹ ਬੇਸਿਕਲੀ ਉਹਦਾ ਟਰਾਮਾ ਸਸਟੇਨ ਹੋਇਆ ਸੀ ਕੁਰਾਲੀ ਰੋਡ ਦੇ ਉੱਤੇ, ਕੁਰਾਲੀ ਰੋਡ ਜਿੱਥੇ ਆਪਣਾ ਕੁਰਾਲੀ ਖਰੜ ਹਾਈਵੇ ਹੈ ਉੱਥੇ। ਲੱਕੀਲੀ ਪੇਸ਼ੈਂਟ ਦੇ ਉਹ ਉੱਥੇ ਪਿੰਡ ਵਾਲੇ ਕਾਫੀ ਐਕਟਿਵ ਰਹੇ, ਤਾਂ ਇਮੀਡੀਏਟਲੀ ਉਹ ਹਸਪਤਾਲ ਲੈ ਕੇ ਗਏ, ਇੱਕ ਵੱਡੇ ਹਸਪਤਾਲ ਲੈ ਕੇ ਗਏ, ਜਿੱਥੇ ਉਹਨਾਂ ਨੇ ਦੇਖਿਆ ਕਿ ਲੰਬੀ ਲਾਈਨ ਲੱਗੀ ਹੋਈ ਹੈ ਆਪਣਾ, ਤੇ they shifted to our center. ਇੱਕ ਚੀਜ਼ ਉਹਨਾਂ ਨੇ ਵਧੀਆ ਕੀਤੀ ਸੀ ਕਿ ਉਹਨੇ ਸੀਟੀ ਕਰਵਾ ਲਿਆ ਸੀ। So when the patient came to us, ਸਾਨੂੰ ਪਤਾ ਸੀ ਕਿ ਪ੍ਰੋਬਲਮ ਕੀ ਹੈ ਪੇਸ਼ੈਂਟ ਨੂੰ। ਇੱਕ ਚੀਜ਼ ਅਸੀਂ ਨੋਟ ਕੀਤੀ, ਉਹਦੇ 'ਚ ਇੱਕ ਪੁਤਲੀ ਬਿਲਕੁਲ ਫੁੱਲ ਗਈ ਸੀ ਔਰ ਉਸੇ ਸਾਈਡ ਬਲੀਡਿੰਗ ਹੋਈ ਹੋਈ ਸੀ। ਅਸੀਂ ਉਹ ਵਧੀਆ ਕੰਮ ਇਹ ਰਿਹਾ ਕਿ ਉਹ ਵਿਦਇਨ 3 to 4 hours ਸਾਡੇ ਕੋਲ ਆ ਗਿਆ ਸੀ ਔਰ ਇਮੀਡੀਏਟਲੀ ਅਸੀਂ ਓਟੀ 'ਚ ਸ਼ਿਫਟ ਕੀਤਾ ਪੇਸ਼ੈਂਟ ਨੂੰ। ਪੇਸ਼ੈਂਟ ਦੀ ਜੋ ਬਲੀਡਿੰਗ ਸੀ ਉਹਨੂੰ ਕੱਢਿਆ, ਬ੍ਰੇਨ ਦੇ ਅੰਦਰ ਵੀ ਜੋ ਸਵੈਲਿੰਗ ਸੀ ਉਹਨੂੰ ਤਾਂ ਅਸੀਂ ਕੁਝ ਨਹੀਂ ਕਰ ਸਕਦੇ, ਬਟ ਉਹਨੂੰ ਅਸੀਂ ਜਿੱਥੇ ਜਿੱਥੇ ਬਲੀਡਿੰਗ ਸੀ ਉਹਨੂੰ ਕੱਢ ਦਿੱਤਾ। ਇੱਕ ਮੇਨ ਇਸ਼ੂ ਹੁੰਦਾ ਹੈ ਕਿ ਬ੍ਰੇਨ ਜਦੋਂ ਵੀ ਉਹਨੂੰ Injury ਹੁੰਦੀ ਹੈ ਤੇ ਜਿੱਦਾਂ ਸਾਨੂੰ ਇੱਥੇ ਬਾਹਰ ਵੀ ਸੱਟ ਲੱਗ ਗਈ ਤੇ ਇਸ ਵੇਲੇ ਸੋਜ ਆ ਜਾਂਦੀ ਹੈ, ਤੁਸੀਂ ਦੇਖਿਆ ਹੁਣ 2-3 ਦਿਨ ਸੋਜ ਆਏਗੀ, ਉਸ ਤੋਂ ਬਾਅਦ ਉਹ ਸੋਜ ਘੱਟ ਹੁੰਦੀ। ਬ੍ਰੇਨ ਵੀ ਨਾਰਮਲੀ ਸੁੱਜਦਾ ਹੈ ਤੇ ਜੋ ਖਰਾਬ ਏਰੀਆ ਆਫ the brain ਹੈ ਉਹ ਨਾਰਮਲ ਏਰੀਆ ਨੂੰ ਦਬਾਉਣਾ ਸ਼ੁਰੂ ਕਰ ਦਿੰਦਾ। ਇਸ ਕਰਕੇ ਅਸੀਂ ਕੀ ਕਰਦੇ ਹਾਂ, ਉਹ ਹੱਡੀ ਕੱਢ ਦਿੰਦੇ ਹਾਂ ਔਰ ਢਿੱਡ 'ਤੇ ਪਾ ਦਿੰਦੇ ਹਾਂ। ਤੇ ਅਸੀਂ ਉਹ ਹੀ ਸਰਜਰੀ ਉਹਦੇ 'ਚ ਕੀਤੀ। ਪੇਸ਼ੈਂਟ ਨੂੰ ਅਸੀਂ ਟ੍ਰੈਕਿਓਸਟਮੀ ਕਰਕੇ ਚੀਜ਼ ਹੁੰਦੀ ਉਹ ਕੀਤੀ ਸੀ, ਜਿਹਦੇ 'ਚ ਨਾ ਵੈਂਟੀਲੇਟਰ ਤੋਂ ਸਪੋਰਟ ਘੱਟ ਹੁੰਦੀ ਗਈ ਉਹਦੀ ਤੇ, but patient showed recovery in 2 to 3 days. Slowly ventilator support ਘੱਟ ਹੋ ਗਈ, ਫਿਰ ਅਸੀਂ ਟ੍ਰੈਕਿਓਸਟਮੀ ਵੀ ਕੱਢਤੀ ਪੇਸ਼ੈਂਟ ਦੀ, ਪੇਸ਼ੈਂਟ ਦੇ ਪਾਵਰ ਵੀ ਆ ਗਈ, because ਇਹ ਸਾਰੀ ਚੀਜ਼ ਜੋ from the patient injury to surgery, everything happened within 6 hours. It was like ਹਰ ਕਿਸੇ ਨੇ ਬੜਾ ਪ੍ਰੌਮਪਟ ਕੰਮ ਕੀਤਾ ਉੱਥੇ। ਜਿੱਦਾਂ ਐਕਸੀਡੈਂਟ ਹੋਇਆ, ਉਹ ਪਿੰਡ ਵਾਲੇ ਆ ਗਏ, ਚਲੋ ਐਂਬੂਲੈਂਸ ਆਈ ਨਹੀਂ ਆਈ ਮੈਨੂੰ ਨਹੀਂ ਪਤਾ, ਪਰ ਉਹ ਪਿੰਡ ਵਾਲੇ ਹੀ ਚੱਕ ਕੇ ਉਹਨੂੰ ਲੈ ਕੇ ਚਲੇ ਗਏ ਇੱਕ ਹਸਪਤਾਲ। ਫਿਰ ਉਹ ਹਸਪਤਾਲ ਉਹਨੂੰ ਲੱਗਿਆ ਕਿ ਨਹੀਂ ਕੰਮ ਹੋ ਰਿਹਾ, ਉੱਥੇ ਸਾਡੇ ਹਸਪਤਾਲ ਆ ਗਏ। ਸਾਡੇ ਹਸਪਤਾਲ ਸੀਟੀ ਇਮੀਡੀਏਟਲੀ ਹੋ ਗਿਆ ਤੇ ਆਪਣਾ ਸਾਡੀ ਸਰਜਰੀ ਵੀ ਹੋ ਗਈ। ਆਲ ਵੈਂਟ। ਉਹ 6 ਆਵਰਸ ਵਾਲਾ ਜੋ ਹੈ ਨਾ, ਇਹ ਕਿਤਾਬਾਂ ਵੀ ਕਹਿੰਦੀਆਂ ਨੇ ਵਿਦਇਨ 6 ਆਵਰਸ ਅਗਰ ਪੇਸ਼ੈਂਟ ਦੇ ਕੁਝ ਕੰਡੀਸ਼ਨਸ, ਆਫ ਕੋਰਸ ਕੰਡੀਸ਼ਨ ਤੇ ਡਿਪੈਂਡ ਕਰਦਾ ਹੈ, ਅਗਰ ਇੰਟਰਵੈਂਸ਼ਨ ਹੁੰਦਾ ਹੈ ਤੇ ਉਹਦੀ ਰਿਕਵਰੀ ਦੇ ਚਾਂਸਸ ਕਈ ਵਾਰੀ 80% ਤੱਕ ਹੁੰਦੇ ਆ। ਕੁਝ ਸਟੱਡੀਜ਼ 93% ਤੱਕ ਵੀ ਕਹਿੰਦੀਆਂ ਨੇ। ਉਹੀ ਚੀਜ਼ ਰਿਡਿਊਸ ਹੋ ਜਾਂਦੀਆਂ ਨੇ 18 ਤੋਂ 20% ਦੀ ਰਿਕਵਰੀ ਤੇ ਅਗਰ 6 ਘੰਟੇ ਤੋਂ ਬਾਅਦ ਅਸੀਂ ਕੁਝ ਕਰੀਏ। ਤੁਸੀਂ ਦੇਖੋ ਕਿੱਥੇ 80% ਹੈ, ਕਿੱਥੇ ਹੋ ਗਿਆ 18%, ਤੇ ਇੰਨਾ ਮੇਜਰ ਚੇਂਜ ਤੁਹਾਡੇ 6 ਘੰਟੇ ਜਾਂ 6 ਘੰਟੇ ਤੋਂ ਬਾਅਦ।
ਉਸ ਸਮਾਂ ਬਚਾਉਣਾ ਜ਼ਰੂਰੀ ਹੈ, ਉਸ ਸਮੇਂ 'ਚ ਬਹੁਤ ਕੁਝ ਹੋ ਜਾਂਦਾ।
ਐਬਸੋਲੂਟਲੀ, ਸਮਾਂ ਹੀ ਸਭ ਕੁਝ ਹੈ ਸਰ, because brain ਜਿੱਥੇ ਇੰਜਰੀ ਹੋ ਗਈ ਉਹ ਤਾਂ ਹੋ ਗਈ ਸਰ। ਜੋ ਸੈਕੰਡਰੀ ਇੰਜਰੀ ਹੁੰਦੀ ਹੈ, ਇਹਨੂੰ ਕਹਿੰਦੇ ਅਸੀਂ ਪ੍ਰਾਇਮਰੀ ਇੰਜਰੀ। ਪ੍ਰਾਇਮਰੀ ਇੰਜਰੀ ਜੋ ਸੱਟ ਦੇ ਟਾਈਮ ਲੱਗੀ ਹੈ, ਜੋ ਸੋਜ ਆਉਣ ਕਰਕੇ ਸੈਕੰਡਰੀ ਜੋ ਨਾਰਮਲ ਬ੍ਰੇਨ ਨੂੰ ਵੀ ਇੰਜਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਾਂ ਹਾਂਜੀ ਸਰ, ਉਹ ਪ੍ਰੀਵੈਂਟ ਕਰਨਾ ਜ਼ਿਆਦਾ ਜ਼ਰੂਰੀ ਹੁੰਦਾ, ਉਹ ਜ਼ਿਆਦਾ ਡਿਸਟਰਕਸ਼ਨ ਕਰਦੀ।
ਉਹ ਵੀ ਅੰਦਰ ਹੁੰਦੀ ਹੈ ਜੀ?
ਪ੍ਰਾਇਮਰੀ ਇੰਜਰੀ ਹੁੰਦੀ ਜੋ ਸੱਟ ਦੇ ਟਾਈਮ ਲੱਗ ਗਈ। ਸੈਕੰਡਰੀ ਇੰਜਰੀ ਹੁੰਦੀ ਹੈ ਜੋ ਕਿ ਇੱਕ ਤਾਂ ਹੁੰਦੀ ਹੈ ਕਿ ਸੋਜ ਕਰਕੇ ਹੋਈ, ਦੂਜਾ ਹੁੰਦਾ ਹੈ ਕਿ ਜਦੋਂ ਸੱਟ ਲੱਗਦੀ ਤੇ ਜੋ ਸੈਲਸ ਟੁੱਟਦੇ ਆ, ਉਹ ਇਨਫਲੇਮੇਟਰੀ ਸਾਈਟੋਕਾਈਨਸ ਇੱਕ ਕੈਮੀਕਲ ਹੁੰਦੇ, ਉਹ ਰਿਲੀਜ਼ ਕਰਦੇ ਤਾਂ ਕਿ ਇੱਥੇ ਜੋ ਵਾਈਟ ਬਲੱਡ ਸੈੱਲ ਸਾਡੇ ਜੋ ਹੁੰਦੇ ਨਾ ਕਿ ਆਪਣਾ ਜਿਹਦੇ ਕਰਕੇ ਬੈਕਟੀਰੀਆ ਦੇ ਅਗੇਂਸਟ ਕੰਮ ਕਰਨ ਵਾਲੇ ਸੈੱਲ ਹੁੰਦੇ, ਹਾਂ, ਉਹ ਆ ਕੇ ਬੈਕਟੀਰੀਆ ਨੂੰ ਨਾ ਇੱਥੇ ਗਰੋ ਕਰਨ ਦੇਣ। ਬਟ ਉਹ ਇਹ ਨਹੀਂ ਦੇਖਦੇ ਕਿ ਨਾਰਮਲ ਸੈੱਲ ਨੂੰ ਡਿਸਟਰੋਏ ਕਰ ਰਿਹਾ, ਬੈਕਟੀਰੀਆ ਨੂੰ ਕਰ ਰਿਹਾ, ਤੇ ਉਹ ਨਾਰਮਲ ਬ੍ਰੇਨ ਨੂੰ ਵੀ ਡਿਸਟਰੋਏ ਕਰਨਾ ਸ਼ੁਰੂ ਕਰ ਦਿੰਦੇ, ਤੇ ਇਹਨੂੰ ਕਹਿੰਦੇ ਸੈਕੰਡਰੀ ਇੰਜਰੀ। ਤੇ ਸਾਡਾ ਮੇਨ ਮਕਸਦ ਸਰਜਰੀ ਦਾ ਜਾਂ ਫਿਰ ਅਗਰ ਦਵਾਈਆਂ ਨਾਲ ਵੀ ਠੀਕ ਕਰਨ ਦਾ ਹੁੰਦਾ ਹੈ, ਤਾਂ ਮੇਨ ਚੀਜ਼ ਹੁੰਦੀ ਕਿ ਪ੍ਰਾਇਮਰੀ ਇੰਜਰੀ ਤੋਂ ਸੈਕੰਡਰੀ ਇੰਜਰੀ ਦਾ ਡੈਮੇਜ ਘੱਟ ਤੋਂ ਘੱਟ ਕਰੀਏ। ਤੇ ਜਿੰਨਾ ਸੈਕੰਡਰੀ ਇੰਜਰੀ ਮੈਸਿਵ ਹੋਏਗੀ, ਉਨਾ ਹੀ ਰਿਕਵਰੀ ਡੀਲੇ ਹੋ ਜਾਏਗੀ, ਉਨਾ ਹੀ ਰਿਕਵਰੀ ਖਰਾਬ ਹੋ ਜਾਣੀ। ਠੀਕ ਹੈ, ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ doctor ਜਸਪ੍ਰੀਤ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਸਨ, ਗੱਲਬਾਤ ਕੀਤੀ ਇਹਨਾਂ ਦੇ ਨਾਲ। ਤਾਂ ਰਾਜਵੀਰ ਜਵੰਦਾ ਉਹਨਾਂ ਦੇ ਜੋ ਇਸ ਵੇਲੇ ਹਾਲਾਤ ਹੈ, ਉਹਨਾਂ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਉਹਨਾਂ ਦੀ ਸਿਚੁਏਸ਼ਨ ਹੈ ਉਹਦੇ ਨਾਲ ਸੰਬੰਧਿਤ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋ ਸਕਦਾ। ਹਾਲਾਂਕਿ ਲੋਕ ਸਾਰੇ ਅਰਦਾਸਾਂ ਕਰ ਰਹੇ ਨੇ, ਪਰ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਸਮੇਂ ਨੂੰ ਵੀ ਬਚਾਉਣ ਦੀ ਲੋੜ ਹੈ ਤੇ ਸਮੇਂ ਸਿਰ ਇਲਾਜ ਕਰਨ ਦੀ ਲੋੜ ਹੈ, ਤਾਂ ਹੀ ਮਰੀਜ਼ ਨੂੰ ਜਿਹੜਾ ਹੈ ਬਚਾਇਆ ਜਾ ਸਕਦਾ। ਹਾਲਾਂਕਿ ਹੁਣ ਰਾਜਵੀਰ ਜਵੰਦਾ ਦੀ ਜੋ ਸਿਹਤ ਹੈ, ਉਹ ਡਾਕਟਰਾਂ ਦੇ ਦੱਸਣ ਮੁਤਾਬਕ ਜਾਂ ਉੱਥੇ ਜੋ ਉਹਨਾਂ ਦੇ ਰਿਸ਼ਤੇਦਾਰ ਨੇ, ਮੈਂਬਰ ਨੇ, ਦੱਸ ਰਹੇ ਨੇ ਕਿ ਰਿਕਵਰ ਕਰ ਰਹੇ ਨੇ ਤੇ ਲੋਕ ਵੀ ਅਰਦਾਸ ਕਰ ਰਹੇ ਨੇ।